ਪਤਾ ਇਹਨੂੰ ਵੀ ਹੈ ਵੀ ਹੁਕਮ ਨਹੀਂ ਆਪਾਂ ਨੂੰ। ਉਹਨੂੰ ਪੁੱਛ ਕੇ ਦੇਖਿਓ ਚੰਗਾ ਹੁੰਦਾ ਹੈ? ਕਹਿੰਦਾ ਨਹੀਂ, ਚੰਗਾ ਤਾਂ ਨਹੀਂ ਹੁੰਦਾ। ਆਪਾਂ ਕਿਹੜਾ ਪੈਸੇ ਦੇਣੇ ਆ ਕਿਸੇ ਨੂੰ, ਗੁਰਦੇ ਅਗਲੇ ਦੇ ਖਰਾਬ ਹੋਣੇ ਆ। ਉਹਨੂੰ ਪੁੱਛਿਓ ਚੰਗਾ ਹੁੰਦਾ ਹੈ? ਕਹਿੰਦਾ ਨਹੀਂ, ਚੰਗਾ ਨਹੀਂ ਹੁੰਦਾ। ਵੇਖੋ, ਉਹਨੂੰ ਪਤਾ ਹੈ, ਉਹਨੂੰ ਉਪਦੇਸ਼ ਦੇਣ ਦੀ ਲੋੜ ਹੀ ਨਹੀਂ। ਉਹਦੇ ਤੇ ਉਪਦੇਸ਼ ਅਸਰ ਵੀ ਨਹੀਂ ਕਰਨਾ। ਜਿਹੜੀ ਉਹਨੂੰ ਗੱਲ ਕਹਿਣੀ, ਉਹ ਤਾਂ ਪਹਿਲਾਂ ਆਪਣੇ ਮੂੰਹੋਂ ਹੀ ਕਹਿ ਰਿਹਾ ਚੰਗਾ ਨਹੀਂ ਹੈ। ਮਾਇਆ ਜਾਂਦੀ ਹੈ, ਇੱਜ਼ਤ ਜਾਂਦੀ ਹੈ, ਸਰੀਰ ਦਾ ਨੁਕਸਾਨ ਹੈ, ਪਰਿਵਾਰ ਦਾ ਨੁਕਸਾਨ ਹੈ। ਰੱਬ ਤੋਂ ਬੇਮੁਖ ਹੋਈਦਾ ਤੇ ਨਰਕਾਂ ਦੇ ਅਧਿਕਾਰੀ ਬਣ ਜਾਣਾ। ਛੱਡ ਕੇ ਪਹਿਲਾਂ ਮਾਇਆ ਦਾ ਭਲਾ, ਫਿਰ ਇੱਜ਼ਤ ਦਾ ਭਲਾ, ਪਰਿਵਾਰ ਦਾ ਭਲਾ, ਸਰੀਰ ਦਾ ਭਲਾ, ਸਾਰੇ ਹੀ ਭਲੇ ਨੇ, ਤੇ ਫਿਰ ਆਪਣੇ ਵਾਸਤੇ ਨਰਕਾਂ ਦੇ ਰੱਸੇ ਵੱਟੀ ਆਉਣਾ, ਕਿਹੜਾ ਸਿਆਣਾ ਤੂੰ ਬਈ? ਤੈਨੂੰ ਤਾਂ ਰੱਬ ਨੇ ਬੰਦਾ ਬਣਾ ਕੇ ਚੁਰਾਸੀ ਲੱਖ ਜੂਨ ਦਾ ਬਾਦਸ਼ਾਹ ਬਣਾਇਆ ਸੀ, ਪਰ ਤੇਰੀਆਂ ਹਰਕਤਾਂ ਤਾਂ ਪਸ਼ੂਆਂ ਤੋਂ ਵੀ ਮਾੜੀਆਂ ਨੇ।